ਇੱਥੇ Navraj ਦਾ, ਇੱਥੇ ਉਹਦਾ ਸੀ।
ਹੂੰ
ਮੈਂ ਇਹਦਾ ਨਹੀਂ ਮਿਟਾਤਾ ਭਾਜੀ ਦਾ।
ਹੂੰ ਮੈਂ ਉਹੀ ਪੁੱਛਿਆ ਵੀ ਇਹਨਾਂ ਦਾ Tattoo ਕਿਉਂ ਬਣਵਾਇਆ?
ਇਹ ਤਾਂ ਮੇਰੇ ਨਾਲ ਹੀ ਜਾਣਾ ਏ, Navraj ਦਾ ਤਾਂ Tattoo ਮੇਰੇ ਨਾਲ ਹੀ ਜਾਣਾ ਭਾਜੀ ਦਾ।
ਹੂੰ
ਇਹ ਬੰਦਾ ਮੇਰਾ ਪਹਿਲਾ ਇਹੋ ਜਿਹਾ ਆ ਜਿਹਨੇ ਮੈਨੂੰ, ਮੈਂ ਕਤਰਾਈ ਕਰਦਾ ਸੀ, ਮੈਨੂੰ ਪੈਸੇ ਪਾਏ ਪੈਸੇ ਪਾਏ ਕਹਿੰਦੇ Gopi ਇੱਦਾਂ, ਦੂਏ ਦਿਨ ਮੈਨੂੰ ਕਤਰਾਈ ਤੇ ਨਾ ਦੇ ਸੀ।
ਹੂੰ ਅੱਛਾ।
ਮੈਂ ਫਿਰ ਦੂਏ ਦਿਨ ਇਹ ਚਲਾ ਗਿਆ।
ਹੂੰ
ਭਾਜੀ ਕਹਿੰਦਾ ਮੈਂ ਤਾਂ ਕੱਲ੍ਹ ਤੈਨੂੰ ਪੈਸੇ ਪਾਏ ਵੀ ਤੂੰ ਕਾਹਤੇ ਇੱਦਾਂ।
ਹੂੰ
ਮੈਂ ਕਿਹਾ ਭਾਜੀ ਮੇਰੇ ਤੇ ਉਹ ਕਰਜ਼ਾ ਸੀਗਾ। ਉਹ ਕਹਿੰਦੇ ਮੈਂ ਤਾਂ ਸ਼ੁੱਧ ਸ਼ਗਨ ਨੂੰ ਪਾਏ। ਮੈਂ ਕਿਹਾ ਭਾਜੀ ਤੇ ਤੁਸੀਂ ਸ਼ਗਨ ਨੂੰ ਪਾਏ, ਉਹਨਾਂ ਮੇਰਾ ਕਰਜ਼ਾ ਲਿੱਥ ਗਿਆ ਸਾਰਾ ਜਿਹੜਾ ਮੇਰੇ ਸਿਰ ਤੇ ਕਰਜ਼ਾ ਸੀ।
ਹੂੰ ਦੱਸ ਸਕਦੇ ਹੋ ਕਿੰਨੇ ਪਾਏ ਸੀ?
ਨਹੀਂ, ਮੈਂ ਨਹੀਂ ਦੱਸ ਸਕਦਾ, ਸੌਰੀ। ਮੈਂ ਕਿਹਾ ਭਾਜੀ, ਫਿਰ ਕਹਿੰਦੇ Gopi ਕਿੱਦਾਂ ਵਧੀਆ ਲੱਗਾ ਪੁੱਤ ਤੇ ਤੂੰ। ਮੈਂ ਕਿਹਾ ਭਾਜੀ ਮੈਂ ਹੁਣ ਸੌਖਾ ਹੋ ਗਿਆ, ਹੁਣ ਮੈਨੂੰ ਦਿਹਾੜੀ ਜਾਣ ਦਾ ਮਜ਼ਾ ਬਹੁਤ ਆਉਂਦਾ ਪਿਆ।
ਹੂੰ
ਕਹਿੰਦੇ ਕਾਹਤੇ? ਮੈਂ ਕਿਹਾ ਮੇਰੇ ਸਿਰ ਕਰਜ਼ਾ ਮੁੱਕ ਗਿਆ, ਹੁਣ ਜਿਹੜਾ ਡੇਲੀ ਤਿੰਨ ਚਾਰ ਸੌ ਹੋਣਾ ਇਹ ਮੇਰਾ ਹੀ ਹੋਣਾ।
ਹੂੰ
ਤੇ ਭਾਜੀ ਉੱਥੋਂ ਹੋਰ ਜ਼ਿਆਦਾ ਫੈਨ ਹੋ ਗਏ ਵੀ ਮੁੰਡਾ ਵਧੀਆ ਆ। ਫਿਰ ਕਈ ਕੁਛ ਕੀਤਾ, ਮੈਂ ਦੱਸਣਾ ਦੱਸ ਨਹੀਂ ਸਕਦਾ, ਸੌਰੀ, ਜੋ ਮਿਲਦੀ ਭਾਜੀ ਨੇ ਕੀਤਾ ਬਹੁਤ ਵੱਡਾ।
ਮਤਲਬ ਬਹੁਤ ਵੱਡਾ ਅ, ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਆ।
ਭਾਜੀ ਨੇ ਵੀ ਕਿਹਾ ਵੀ ਗੁਪਤ ਹਾਂ।